ਜਿੰਦਾਂ ਨਾਤਾ ਜੂਤਾਂ ਤੇ ਨਾ ਮੇਰੇ ਹੋ ਕੇ ਪਾਪਨ ਸ਼ੰਕਰ ਨਾਤਾ ਜੂਤਾਂ ਤੇ ਨਾ ਮੇਰੇ ਹੋ ਕੇ ਭਾਨ ਹਰਬਿੰਦਰ ਕੌਰ ਉਸਮਾਨ ਜਿੰਦਾਬਾਦ ਭਾਨ ਹਰਬਿੰਦਰ ਕੌਰ ਉਸਮਾਨ ਜਿੰਦਾਬਾਦ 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 ਸੋ ਸਾਥੀਓ ਇਹ ਸائیں ਸਾਡੇ ਬਹੁਤ ਹੀ ਸਕਾਰਜੋਤ ਸਾਥੀ ਬੜੇ ਵਧੀਆ ਤਰੀਕੇ ਦੇ ਨਾਲ ਆਪਣਾ ਬੋਲਾਂ ਸੰਦੇ ਕੀਤੇ ਸੋ ਸਾਥੀਓ ਆਪਾਂ ਆਟਾ ਦਾਲ ਸਬੀ ਮੋਲੇ ਨਹੀਂ ਵੇਖਣਾ ਪਾਪਾ ਆਪਣੇ ਘਰ ਪਾਪਾ ਆਪਣੇ ਘਰਾਂ ਦੀ ਗਰੀਬੀ ਵੱਲੇ ਚੱਲਦੇ ਔਰ ਜੇ ਗਰੀਬੀ ਦੀ ਗੱਲ ਕਰੀਏ ਤੇ ਗਰੀਬੀ ਘਰਾਂ ਦੇ ਵਿੱਚੋਂ ਕਦ ਨਿਕਲਦੀ ਆ ਜੇ ਸਾਡੇ ਬੱਚੇ ਪੜਨ ਚੰਗੀਆਂ ਨੌਕਰੀਆਂ ਤੇ ਕਾਲਮੀ ਕੀ ਜਾਗਰੂਗਿਆਨਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਵੜ ਕਲਾਮ ਵਿਖੇ ਜੋ ਇੱਕ ਬਹੁਤ ਹੀ ਵੱਡਾ ਤੇ ਵਿਸ਼ਾਲ ਕੱਟ ਕੀਤਾ ਗਿਆ ਸਮਾਜ ਵੱਲੋਂ ਸੋ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਮੈਡਮ ਹਰਬਿੰਦਰ ਕੌਰ ਉਸਮਾ ਜੀ ਜਿਹੜੇ ਆਜ਼ਾਦ ਉਮੀਦਵਾਰ ਐਸਸੀ ਬੀਸੀ ਓਬੀਸੀ ਸਮਾਜ ਵੱਲੋਂ ਗਰੀਬ ਕਿਸਾਨਾਂ ਵੱਲੋਂ ਛੋਟੇ ਦੁਕਾਨਦਾਰਾਂ ਵੱਲੋਂ ਐਲਾਨੇ ਗਏ ਸੀਗੇ ਸੋ ਉਹਨਾਂ ਦੀ ਕੈਂਪੇਨ ਦੇ ਲਈ ਅਸੀਂ ਪਿੰਡ-ਪਿੰਡ ਪੱਧਰ ਤੇ ਮੀਟਿੰਗਾਂ ਕਰ ਰਹੇ ਆ ਕਿ ਹਰ ਪਿੰਡ ਦੇ ਵਿੱਚ 51 51 31 31 11 11 ਮੈਂਬਰੀ ਕਮੇਟੀ ਜਿਹੜੀ ਉਹ ਨਿਯੁਕਤ ਕੀਤੀ ਜਾ ਰਹੀ ਹੈ ਸੋ ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਕਿ ਪਿੰਡ ਪੰਡ ਪੰਜਵੜ ਕਲਾਂ ਦੀ ਜਿਹੜੀ ਆ ਬਹੁਤ ਵੱਡੀ ਜਿਹੜੀ ਆ ਮਾਤਰਾ 'ਚ ਸੰਗਤ ਨੇ ਇਕੱਠ ਕੀਤਾ ਕਿਉਂਕਿ ਲੋਕ ਤਿਆਰ ਨੇ ਇਹਨਾਂ ਸਰਕਾਰਾਂ ਤੋਂ ਥੱਕੇ ਹੋਏ ਲੋਕ ਨੇ ਕਿਉਂਕਿ ਇਹਨਾਂ ਦੇ ਲਾਰੇ ਜਿਹੜੇ ਆ ਉਹ ਹਮੇਸ਼ਾ ਰਹਿੰਦੇ ਆ ਕੰਮ ਕੋਈ ਨਹੀਂ ਰਿੰਦਾ ਪਿਛਲੇ 75 78 ਸਾਲਾਂ ਚ ਰਿਜ਼ਲਟ ਜਿਹੜਾ ਆ ਉਹ 0% ਰਿਹਾ ਕਿਉਂਕਿ ਅੱਜ ਦੇਖੋ ਹਾੜਪੀਰ ਜਿਹੜੇ ਲੋਕ ਨੇ ਉਹਨਾਂ ਦੇ ਘਰ ਜਿਹੜੇ ਆ ਉਹ ਡੁੱਬ ਰਹੇ ਪਰ ਉਸ ਦੇ ਨਾਲ-ਨਾਲ ਸਰਕਾਰ ਨੇ ਉਹਨਾਂ ਪਰਿਵਾਰਾਂ ਵੱਲ ਵੀ ਧਿਆਨ ਕਰਨਾ ਸੀਗਾ ਜਿਹੜੇ ਪਰਿਵਾਰ ਸਵੇਰੇ ਦਿਹਾੜੀ ਤੇ ਜਾਂਦੇ ਸ਼ਾਮ ਨੂੰ ਜਿਹੜਾ ਆ ਉਹਨਾਂ ਦਾ ਚੁੱਲ੍ਹਾ ਤਾਂ ਤਪਦਾ ਪਰ ਸਰਕਾਰ ਨੇ ਪਿਛਲੇ ਲਗਾਤਾਰ ਮੀਂਹ ਰਿਹਾ ਉਹਨਾਂ ਦੀਆਂ ਮਜ਼ਦੂਰੀਆਂ ਉਹਨਾਂ ਦੀਆਂ ਦਿਹਾੜੀਆਂ ਨਹੀਂ ਲੱਗੀਆਂ ਕਿ ਉਹਨਾਂ ਲਈ ਸਪੈਸ਼ਲ ਫੰਡ ਕਿ ਕਿਉਂ ਨਹੀਂ ਉਹਨਾਂ ਨੂੰ ਸਪੈਸ਼ਲ ਫੰਡ ਦਿੱਤੇ ਗਏ ਕਿਉਂਕਿ ਸਰਕਾਰ ਜਿਹੜੀ ਹੈ ਉਹ ਨਕਮੀ ਸਰਕਾਰ ਹੈਗੀ ਆ ਫੇਲਿਅਰ ਸਰਕਾਰ ਹੈਗੀ ਆ ਇਸ ਕਰਕੇ ਜਿਹੜਾ ਕਿਸੇ ਗਰੀਬ ਦਾ ਜਿਹੜਾ ਆ ਕੋਈ ਸਾਥ ਨਹੀਂ ਦੇਣਾ ਚਾਹੁੰਦੀ ਅਤੇ ਮਹਿਲਾਵਾਂ ਨੂੰ ਜਿਹੜਾ ਆ ਇਹਨਾਂ ਨੇ 1-1000 ਰੁਪਏ ਦਾ ਲਾਰਾ ਲਾ ਕੇ ਝੂਠ ਬੋਲ ਕੇ ਜਿਹੜੀਆਂ ਵੋਟਾਂ ਲਈਆਂ ਸੀਗੀਆਂ ਉਹ ਅੱਜ ਸਾਹਮਣੇ ਆ ਚੁੱਕਾ ਸਮਾਜ ਜਿਹੜਾ ਆ ਉਹ ਬਦਲਾ ਚਾਹੁੰਦਾ ਸੀ ਆ ਕੇ ਦੇਖਿਆ ਪਰ ਇਹਨਾਂ ਵੀ ਜਿਹੜਾ ਆ ਪਿਛਲੀਆਂ ਸਰਕਾਰਾਂ ਤੋਂ ਵੱਧ ਜਿਹੜਾ ਆ ਇਹਨਾਂ ਸ਼ੋਸ਼ਣ ਕੀਤਾ ਗਰੀਬਾਂ ਦਾ ਐਸੀ ਪਰਿਵਾਰਾਂ ਦਾ ਛੋਟੇ ਕਿਸਾਨਾਂ ਦਾ ਛੋਟੇ ਦੁਕਾਨਦਾਰਾਂ ਦਾ ਅੱਜ ਜਿਹੜਾ ਮੈਡਮ ਹਰਬਿੰਦਰ ਕੌਰ ਉਸਮਾ ਜੀ ਪਿੰਡ-ਪਿੰਡ ਦੇ ਆ ਕੇ ਕੈਂਪੇਨ ਕਰ ਰਹੇ ਆ ਸੋ ਬਹੁਤ ਵੱਡੀ ਤਾਕਤ ਦੇ ਨਾਲ ਸਮਾਜ ਜਿਹੜਾ ਇਕੱਠਾ ਹੋ ਰਿਹਾ ਇਕੱਤਰ ਹੋ ਰਿਹਾ ਤੇ ਮੈਡਮ ਹਰਬਿੰਦਰ ਕੌਰ ਉਸਮਾ ਨੂੰ ਜਿਹੜਾ ਆ ਉਹ ਜਿਤਾਉਣਗੇ ਹਲਕਾ ਤਰਨ ਤਰਨ ਕੀ ਕਰਨੇ ਅੱਜ ਬਹੁਤ ਪਰ ਜਿਹੜਾ ਐਸੀ ਬੀਸੀ ਵੰਗ ਜਿਹੜਾ ਭਾਈਚਾਰਾ ਵਾ ਤਕਰੀਬਨ ਇੱਥੇ ਸੋਵਾਂ ਦੀ ਗਿਣਤੀ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਨਾਲ ਪਹੁੰਚ ਸਕਦੇ ਕੀ ਲੱਗਦਾ ਕਿ ਕੋਈ ਕਮੀਆਂ ਰਹਿ ਗਈਆਂ ਵਾ ਮੌਜੂਦਾ ਪਾਰਟੀ ਦੇ ਇਸ ਕਰਕੇ ਲੋਕ ਜਿਹੜਾ ਚਾਹੁੰਦੇ ਆ ਬਦਲਾਅ ਸੀ ਇਹ ਸਰਕਾਰ ਸਗਾ ਹਮੇਸ਼ਾ ਹੀ ਲਾਰਿਆਂ ਤੇ ਲੁਪਿਆਂ ਦੀ ਰਹੀ ਆ ਕਿਉਂਕਿ ਇਹ ਮੈਂ ਕਹੂੰਗਾ ਕਿਉਂਕਿ ਇਹਦੇ ਜਿਹੜੇ ਚੁਟਕਲੇ ਜਿੰਨੇ ਮਰਜੀ ਸੁਣ ਲੋ ਪੰਜਾਬ ਦੇ ਮੁੱਖ ਮੰਤਰੀ ਕੋ ਪਰ ਗਰੀਬਾਂ ਲਈ ਜਿਹੜਾ ਆ ਉਹ ਫੰਡ ਕੀ ਰੱਖੇ ਨੇ ਇਹ ਗਰੀਬ ਜਿਹੜੇ ਆ ਪੁੱਛਦੇ ਨੇ ਤੁਹਾਡੇ ਤੋਂ ਕਿ ਇਹਨਾਂ ਨੂੰ ਦਿੱਤਾ ਕੀ ਆ ਜਦੋਂ ਦੀ 4 ਸਾਲਾਂ ਚ ਕੀ ਮਿਲਿਆ ਸਰ ਚੰਗੀਆਂ ਨਾਲੀਆਂ ਨਹੀਂ ਹੈ ਚੰਗੀਆਂ ਗਲੀਆਂ ਨਹੀਂ ਹੈ ਕੱਚੇ ਜਿਹੜੇ ਘਰ ਹੈ ਡਿੱਗ ਰਹਿ ਰਿਪੇਅਰ ਲਈ ਪੈਸੇ ਕਿੱਥੇ ਚਲੇ ਗਏ ਘਰ ਕਿੱਥੇ ਚਲੇ ਗਏ ਫਲੈਸ਼ਾਂ ਕਿਤੇ ਚਲੀਆਂ ਗਈਆਂ ਤੇ ਇਹ ਜਿਹੜੀਆਂ ਸਾਡੀਆਂ ਮਾਤਮਾਂ ਭੈਣਾਂ ਦੇ ਜਿਹੜੇ ਰਸਣ ਘਾਟ ਕੱਟਦੇ ਆ ਇਹ ਬਿਲਕੁਲ ਸਰਕਾਰ ਧੱਕਾ ਕਰ ਰਹੀ ਗਰੀਬਾਂ ਨਾਲ ਇਸ ਕਰਕੇ ਜਿਹੜਾ ਆ ਉਹ ਐਸੀ ਭਾਈਚਾਰੇ ਨੇ ਤਹਈਆ ਕੀਤਾ ਐਕਟ ਜਿਹੜਾ ਆ ਉਹ ਇਸ ਸੀਟ ਤੋਂ ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਰਨਲ ਸੀਟ ਤੋਂ ਐਸ்சி ਭਾਈਚਾਰੇ ਦੇ ਉਮੀਦਵਾਰ ਮੈਡਮ ਹਰਬਿੰਦਰ ਕੌਰ ਉਸਮਾ ਜੀ ਜਿਹੜਾ ਆ ਉਹ ਇੱਕਤੀ ਇਲੈਕਸ਼ਨ ਦੇ ਵਿੱਚ ਇੱਥੋਂ ਬਹੁਤ ਵੱਡੀ ਲੀਡ ਨਾਲ ਜਿਹੜਾ ਆ ਉਹ ਜਿੱਤਣਗੇ ਹਾਂਜੀ ਜੈ ਵਾਲਮੀਕੀ ਜੈ ਭੀਮ ਜੈ ਭਰਤ ਜੀ ਸੋ ਅੱਜ ਪਿੰਡ ਪੰਜਵੜ ਕਲਾ ਦੇ ਵਿੱਚ ਅਸੀਂ ਪਹੁੰਚੇ ਹੋਏ ਆਂ ਔਰ ਇੱਥੇ ਇੱਕ ਛੋਟੀ ਜੀ ਮੀਟਿੰਗ ਹੀ ਕਿ ਆਪਾਂ 40-50 ਲੋਕਾਂ ਦੇ ਨਾਲ ਵੀ ਅਰਨਸਲੀ ਕਰ ਰਹੇ ਸੀ ਕਿ ਵੋਟਾਂ ਦੀ ਜਾਗਰੂਕੀ ਲਈ ਲੇਕਿਨ ਇੱਥੇ ਲੋਕਾਂ ਨੇ ਹੜ ਲਿਆਂਦਾ ਔਰ ਇਹ ਮੀਟਿੰਗ ਜਿਹੜੀ ਕਿ ਬਹੁਤ ਵੱਡੀ ਮੀਟਿੰਗ ਚ ਸ਼ਾਮਲ ਹੋ ਗਈ ਹੈ ਮੈਨੂੰ ਬਹੁਤ ਖੁਸ਼ੀ ਹੈ ਇੰਨਾ ਆਪਣੇ ਲੋਕਾਂ ਦੇ ਉੱਤੇ ਕਿ ਜਿਨ੍ਹਾਂ ਨੇ ਮੇਰਾ ਮਾਣ ਸਤਿਕਾਰ ਰੱਖਿਆ ਔਰ ਬਹੁਤ ਬਹੁ ਗਿਣਤੀ ਦੇ ਵਿੱਚ ਲੋਕ ਅੱਜ ਇਕੱਠੇ ਹੋਏ ਨੇ ਖਾਸ ਕਰਕੇ ਬੀਬੀਆਂ ਬਹੁਤ ਬਹੁ ਵੱਡੀ ਗਿਣਤੀ ਦੇ ਵਿੱਚ ਹਨ ਇਹ ਸਿਰਫ ਇਹ ਨਹੀਂ ਹੈ ਕਿ ਸਾਡੇ ਨਾਲ ਜਾਂ ਐਦਾਂ ਜੁੜੇ ਨਾ ਐਦਾਂ ਨਹੀਂ ਦਿਲੋਂ ਜੁੜੇ ਨੇ ਔਰ ਦਿਲੋਂ ਜਿਹੜੀ ਮੇਰੇ ਨਾਲ ਸਪੋਰਟ ਲਈ ਖੜੇ ਹੋਏ ਨੇ ਮੈਡਮ ਜੀ ਜੇ ਵੇਖਿਆ ਜਾਵੇ ਤੇ ਪਿੰਡਾਂ ਵਿੱਚੋਂ ਬਹੁਤ ਸਮਰਥਨ ਮਿਲ ਰਿਹਾ ਤੁਸੀਂ ਕੀ ਵਿਸ਼ਵਾਸ ਦਵਾਉਂਦੇ ਹੋ ਮੈਂ ਕਹਿਣਾ ਚਾਹੁੰਨੀ ਆ ਕਿ ਜਿੱਦਾਂ ਹੀ ਮੈਨੂੰ ਸਮਰਥਨ ਦੇ ਰਹੇ ਨੇ ਜਾਂ ਮੇਰੇ ਤੇ ਟਰਸਟ ਕਰ ਰਹੇ ਨੇ ਤੇ ਮੈਂ ਇਹਨਾਂ ਦਾ ਜਿਹੜਾ ਟਰਸਟ ਆ ਉਹ ਤੋੜੂੰਗੀ ਨਹੀਂ ਇਹਨਾਂ ਦੇ ਜਿਹੜੇ ਹੱਕ ਔਰ ਅਧਿਕਾਰ 4 ਸਾਲਾਂ ਤੋਂ ਨਹੀਂ ਦਿੱਤੇ ਗਏ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨਾਲ ਠੱਗੀ ਕੀਤੀ ਗਈ ਇਹਨਾਂ ਨਾਲ ਲਾਰੇ ਕੀਤੇ ਗਏ ਉਹ ਲਾਰੇ ਜੜੇ ਆ ਉਹ ਹੁਣ ਲਾਰੇ ਨਹੀਂ ਰਹਿਣਗੇ ਇਹਨਾਂ ਦੇ ਹੱਕ ਔਰ ਅਧਿਕਾਰ ਜਿਹੜੇ ਨੇ ਉਹ ਪਿਛਲੇ 4 ਸਾਲਾਂ ਦਾ ਫੰਡ ਵੀ ਜਿਹੜਾ ਇਹਨਾਂ ਲੋਕਾਂ ਦਾ ਹੈ ਬੀਬੀਆਂ ਦਾ ਹਰ ਹਰ ਰੁਪਈਆ ਜਿਹੜਾ 4 ਸਾਲਾਂ ਤੋਂ ਦਿੱਤਾ ਨਹੀਂ ਗਿਆ ਉਹ ਸਾਰਾ ਰੀਫੰਡ ਕਰਕੇ ਇਹਨਾਂ ਨੂੰ ਵਾਪਸ ਕਰਵਾਇਆ ਜਾਏ ਜੀ ਮਾਨ ਕਿਰਪਾ ਕਰਦਾ ਹੈ ਤੁਹਾਡੀ ਝੋਲੀ ਵਿੱਚ ਸੀਟ ਪੈਂਦੀ ਆ ਤਾਂ ਕਿ ਆਉਣ ਵਾਲੇ ਸਮੇਂ ਜਿਹੜੇ ਵਿਕਾਸ ਕਰਦੇ ਆਂ ਦੇ ਕੰਮ ਆ ਉਹ ਤੁਹਾਡੇ ਵੱਲੋਂ ਜਿਹੜੇ ਕਿਤੇ ਜਾਣ ਬਿਲਕੁਲ ਹੋ ਜੀ ਮੈਂ ਪਹਿਲਾਂ ਹੀ ਕਹਿ ਚੁੱਕੀ ਆਂ ਵੀ ਜਿਹੜਾ 4 ਸਾਲਾਂ ਤੋਂ ਆਮ ਆਦਮੀ ਪਾਰਟੀ ਨੇ ਭੰਡਾ ਦੀ ਸਰਕਾਰ ਨੇ ਜਿਹੜਾ ਸਾਡੇ ਲੋਕਾਂ ਨੂੰ ਲਾਰੇ ਲਾਏ ਸਾਡੇ ਲੋਕਾਂ ਦੇ ਨਾਲ ਖਲਵਾੜ ਕੀਤਾ ਉਹਨਾਂ ਦਾ ਮਜ਼ਾਕ ਉਡਾਇਆ ਉਹ ਜਿਹੜਾ 4 ਸਾਲ ਦਾ ਫੰਡ ਹੈ 4 ਸਾਲ ਦੇ ਰਹਿੰਦੇ ਕੰਮ ਹੈ ਉਹ ਅਸੀਂ 1.5 ਸਾਲ ਦੇ ਵਿੱਚ ਕਰਕੇ ਵਿਖਾਵਾਂਗੇ ਹੜ ਪੀੜਤ ਜਿਹੜੇ ਪਰਿਵਾਰ ਹੈ ਇਸ ਵੇਲੇ ਅਜਨਾਲਾ ਰਮਦਾਸ ਹਲਕੇ ਦੇ ਵਿੱਚ ਹਾਲੇ ਪਿੰਡਾਂ ਜਿਹੜੇ ਪੀੜਤ ਲੋਕ ਨੇ ਉਹਨਾਂ ਦਾ ਗਿਲਾ ਹੈ ਕਿ ਹਾਲੇ ਤੱਕ ਮੌਜੂਦਾ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ 3-4 ਦਿਨ ਬਾਅਦ ਵੀ ਉਹਨਾਂ ਕੋਲ ਨਹੀਂ ਪਹੁੰਚਿਆ ਕਿਤੇ ਕਿ ਸਮਾਜ ਸੇਵੀ ਸੰਸਥਾਵਾਂ ਧਾਰਮਿਕ ਜਥੇਬੰਦੀਆਂ ਹੋਰ ਵੀ ਕਾਫੀ ਜਿਹੜੇ ਸਿੱਕੇ ਜੱਥੇ ਬੰਦੀਆਂ ਪਹੁੰਚੀਆਂ ਕੀ ਲੱਗਦਾ ਕਿ ਕਿਤੇ ਨਾ ਕਿਤੇ ਕਮੀ ਜਿਹੜੀ ਹੈ ਮੌਜੂਦਾ ਸਰਕਾਰ ਵਿੱਚ ਬਿਲਕੁਲ ਹੋ ਜੀ ਇਹ ਇੱਕ ਭੰਡਾ ਦੀ ਸਰਕਾਰ ਹੈ ਇਹ ਪਿਛਲੀਆਂ ਸਰਕਾਰਾਂ ਤੇ ਠੱਗੀ ਸੀ ਇਹ ਹੁਣ ਵਾਲੀ ਬਹੁਤ ਵੱਡੀ ਸਰਕਾਰ ਜਿਹੜੀ ਠੱਗ ਹੈ ਤੇ ਜਿਹੜੀਆਂ ਉਹਨਾਂ ਦੀਆਂ ਠੱਗੀਆਂ ਉਹ ਸ਼ਰਮ ਦੇ ਮਾਰੇ ਜਿਹੜੇ ਲੋਕਾਂ ਦੇ ਵਿੱਚ ਨਹੀਂ ਵਿਚਰ ਰਹਿ ਔਰ ਇਹ ਜਿਹੜਾ ਹੜਾ ਆਉਣ ਦਾ ਜਿਹੜਾ ਕਾਰਨ ਹੈ ਇਹ ਵੀ ਸਰਕਾਰ ਦਾ ਹੈ ਕਿਉਂਕਿ ਇਸ 4 ਸਾਲਾਂ ਦੇ ਵਿੱਚ ਇਹਨਾਂ ਨੂੰ ਪਤਾ ਹੈ ਵੀ ਹਰ ਸਾਲ ਜਿਹੜੇ ਬਾਰਸ਼ਾਂ ਹੁੰਦੀਆਂ ਨੇ ਇਹਨਾਂ ਨੇ ਕਿਉਂ ਨਹੀਂ ਰੋਕ ਲਈ ਇਹਨਾਂ ਨੂੰ ਪਤਾ ਹੈ ਵੀ ਪਾਣੀ ਵੱਧ ਕੇ ਲੋਕਾਂ ਦੇ ਘਰਾਂ 'ਚ ਆ ਜਾਏਗਾ ਵਿਚਾਰੇ ਕਿਸਾਨਾਂ ਦੀਆਂ ਜਿਹੜੀਆਂ ਵੇਖੋ ਜ਼ਮੀਨਾਂ ਖਰਾਬ ਹੋ ਗਈਆਂ ਹਨ ਉਹਨਾਂ ਦੇ ਕੀ ਜੀਣਾ ਹੈ ਉਹਨਾਂ ਦੇ 4 ਸਾਲ ਬਾਅਦ ਵੀ ਜੜੀ ਉਹ ਫਸਲ ਨਹੀਂ ਹੋਏਗੀ ਇਹ ਪੰਡਾ ਦੀ ਸਰਕਾਰ ਹੈ ਇਹਨਾਂ ਨੇ ਸਿਰਫ ਤੁਹਾਨੂੰ ਮਜ਼ਾਕ ਔਰ ਕਮੇਡੀਅਨ ਹੀ ਕਰਕੇ ਦਿਖਾ ਸਕਦੇ ਨੇ ਨਾ ਕਿ ਕੰਮ ਕਰ ਸਕਦੇ ਨੇ ਮੈਂ ਚਾਹੁੰਨੀ ਹਾਂ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਨੀ ਹਾਂ ਵੀ ਅੱਜ ਤੇ ਇਹਨਾਂ ਨੇ ਤੁਹਾਡੀਆਂ ਫਸਲਾਂ ਡੋਪਤੀਆਂ ਘਰ ਡੋਪਤੇ ਨੇ ਆਉਣ ਵਾਲੇ ਸਮੇਂ ਚ ਇਹਨਾਂ ਤੁਹਾਨੂੰ ਜਿਹੜਾ ਨਸ਼ਾ ਇਹਨਾਂ ਨੇ ਫਲਾਇਆ ਆਇਆ ਉਹ ਦੇ ਕੇ ਇਹਨਾਂ ਤੁਹਾਡੀਆਂ ਨਸਲਾਂ ਖਰਾਬ ਕਰ ਦੇਣੀਆਂ ਖਤਮ ਕਰ ਦੇਣੀਆਂ ਨਸਲਾਂ ਇਹਨਾਂ ਤੁਹਾਡੀਆਂ ਇਸ ਕਰਕੇ ਤੁਸੀਂ ਹੁਣ ਜਾਗਰੂਕ ਹੋ ਜਾਓ ਮੈਂ ਲੋਕਾਂ ਨੂੰ ਕਹਿਣਾ ਚਾਹੁੰਨੀ ਵੀ ਜਾਗਰੂਕ ਹੋ ਜਾਓ ਹੁਣ ਇਹਨਾਂ ਠੱਗਾਂ ਦੀਆਂ ਗੱਲਾਂ 'ਚ ਨਾ ਆਇਓ ਹੁਣ ਤੁਸੀਂ ਜਿਹੜੀ ਆਪਣੀ ਮਤਦਾਨ ਹੈ ਉਹ ਸਹੀ ਜਿਹੜੀ ਦਾਨ ਕਰਿਓ